ਓ ਇਹ ਅੰਬ ਨਾ ਖਾਈ, ਇਹ ਜ਼ਹਿਰੀਲਾ ਬੜਾ ਈ। ਨਿੱਕੇ ਹੁੰਦਿਆਂ ਮੈਂ ਖਾ ਲਿਆ ਸੀ, ਵੇਲਾ ਮੈਂ ਨਿੱਕਾ ਰਹਿ ਗਿਆ ਸੀ।
ਓਏ ਇਹ ਵੀ ਰਹਿ ਗਿਆ ਵਾ, ਇਹਨੇ ਕਿਹੜਾ ਬਾਰਾਂ ਵਾਲੀ ਬੱਸ ਫੜਨੀ ਆ ਹੁਣ। ਓਏ ਇੱਥੇ ਬਹਿ ਜਾਓ, ਆ ਗਿਆ ਜੇ ਮੈਂ।
ਚੰਗਾ ਸਿਆਪੇ ਨੂੰ ਫੜੇ ਗਏ ਆ। ਉਹ ਕੋਈ ਹੱਲ ਨਹੀਂ ਹੋ ਸਕਦਾ?
ਓਏ ਕੋਈ ਮਿੰਨਤ ਤਰਲਾ ਨਾ ਕਰਕੇ ਵੇਖ ਲਈਏ, ਕੀ ਪਤਾ ਜਾਨ ਬਚ ਹੀ ਜਾਵੇ।
ਉਹ ਮੈਂ ਇੱਕ ਫਿਲਮ 'ਚ ਵੇਖਿਆ ਜੇ, ਮਿੰਤ ਤਰਲਾ ਕੀਤਾ ਨਾ ਜੰਮ ਜਾਨ ਬਖਸ਼ ਦਿੰਦਾ ਜੇ।
ਹਾਂ, ਇਦਾਂ ਹੀ ਹੁੰਦਾ ਵਾ।
ਉਹ ਤੇਰੇ ਤੇ ਮਿੰਤਾਂ ਤਰਲੇ ਕੀਤਿਆਂ ਦਾ ਵੀ ਕੋਈ ਫਾਇਦਾ ਨਹੀਂ ਆ।
ਕਿਉਂ?
ਸਾਡੀਆਂ ਤਾਂ ਲਾਸ਼ਾਂ ਬਾਹਰ ਪਈਆਂ, ਅਸੀਂ ਤੇ ਫਿਰ ਵੀ ਵਿੱਚ ਜਾ ਕੇ ਵੜ ਜਾਂਗੇ। ਉਹ ਜਿੰਨਾ ਚਿਰ ਨੂੰ ਤੂੰ ਪਹੁੰਚਣਾ ਵਾ, ਓਨਾ ਚਿਰ ਨੂੰ ਤੇ ਤੇਰੀ ਲਾਸ਼ ਵੀ ਮੱਛੀਆਂ ਨੇ ਖਾ ਜਾਣੀ ਆ।
ਉਹ ਇਹਨੇ ਹੁਣ ਫੁੱਲ ਕੇ ਬਾਹਰ ਨਿਕਲਣਾ ਈ।
ਓਏ ਤੂੰ ਕਿਉਂ ਹੱਸਦਾ ਓਏ?
ਉਹ ਮੈਂ ਤੇ ਤਾਂ ਹੱਸਦਾ ਵਾਂ ਕਿ ਤੇਰੇ ਜੋਕਾਂ ਕਿੱਥੇ ਕਿੱਥੇ ਲੱਗੀਆਂ ਹੋਣੀਆਂ।
ਓਏ ਸਿੱਧੇ ਹੋ ਜਾਓ, ਆ ਗਿਆ ਜੀ।
ਉਹ ਲਿਆ ਫੇ ਜੰਮੂ, ਕੀ ਆਂਦਾ ਬਈ ਖਾਤਾ?
ਪੰਮਾ ਸੇਵਕ ਅਰਜਨ, ਪਾਪ ਇਹਨਾਂ ਦੇ ਦਰਜਨ।
ਉਹ ਲਿਆ ਹਾਂ ਕਲਮ, ਕਰੀਏ ਇਹਨਾਂ ਦਾ ਹਿਸਾਬ।
ਕਾਹਦੇ ਹਿਸਾਬ? ਅਸੀਂ ਤੁਹਾਡੇ ਕੋਲ ਕਿਸ਼ਤਾਂ ਤੇ ਕੂਲਰ ਚੁੱਕਿਆ ਵਾ।
ਉਹ ਦੱਸਦੇ ਆ ਤੁਹਾਨੂੰ। ਓਏ ਆਪ ਤੇ ਲਵਾ ਲਏ ਤੁਸੀਂ ਏਸੀ, ਉਹ ਪਸ਼ੂ ਪੰਛੀਆਂ ਨੇ ਕਿੱਥੇ ਜਾਣਾ ਸੀ? ਆ ਵੜ ਵੜ ਕੇ ਰੁੱਖ ਤੇ ਬਣਾ ਲਏ ਤਖਤ ਪੋਸ਼, ਤੁਹਾਡੇ ਲੱਕ ਟੁੱਟੇ ਸੀ। ਓਏ ਹਵਾ ਜ਼ਹਿਰੀਲੀ ਕਰਤੀ, ਇੰਨਾ ਪ੍ਰਦੂਸ਼ਣ। ਉਹ ਤੁਸੀਂ ਕੁਦਰਤ ਦਾ ਨੰਦ ਨਹੀਂ ਲਿਆ, ਜਿਹੜਾ ਸਾਇੰਸ ਨੇ ਪਾਇਆ ਸੀ ਨਾ ਗੰਦ ਲਿਆ ਵਾ। ਤੇ ਜਿੱਦਾਂ ਚਿੜੀਆਂ ਸਮੇਂ ਤੋਂ ਪਹਿਲਾਂ ਮਰੀਆਂ ਨਾ, ਉਹ ਤੁਸੀਂ ਵੀ ਸਮੇਂ ਤੋਂ ਪਹਿਲਾਂ ਹੀ ਮਰਨਾ ਵਾ। ਕੋਈ ਨਹੀਂ, ਅਗਲਾ ਕੌਣ ਆ? ਹਾਂਜੀ ਸੇਵਕ ਜੀ, ਆਪਣਾ ਕੀ ਹਿਸਾਬ ਆ?
ਆਪਣਾ ਬਾਬਾ ਜੀ ਕੀ ਹਿਸਾਬ ਹੋਣਾ ਵਾ, ਸਾਨੂੰ ਦਿੱਤਾ ਵੀ ਕੀ ਆ, ਤੁਹਾਨੂੰ ਪਤਾ ਹੀ ਆ। ਘਰ ਸਾਡੇ ਤੰਗੀ ਆ, ਸਾਰੀ ਉਮਰ ਮੁਸ਼ੱਕਤਾਂ 'ਚ ਲੰਘੀ ਆ। ਆਪਣਾ ਤੇ ਬਾਬਾ ਜੀ ਸਵਰਗੀ ਆ।
ਤੂੰ ਕਿਹੜੇ ਸਵਰਗ ਭਾਲਦਾ ਵਾ? ਉਹ ਪੰਜਾਬ ਨਾਲੋਂ ਵੱਡਾ ਵੀ ਕੋਈ ਸਵਰਗ ਆ? ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਤੁਹਾਨੂੰ ਸੁੱਟਿਆ ਹੁੰਦਾ ਨਾ ਅਫਰੀਕਾ ਵਾਲੇ ਬੰਨੇ ਤੇ ਤੁਹਾਨੂੰ ਲੱਗਦਾ ਪਤਾ। ਓਏ ਲੋਕ ਮਿੱਟੀ ਦੀਆਂ ਰੋਟੀਆਂ ਖਾ ਖਾ ਕੇ ਗੁਜ਼ਾਰਾ ਕਰਨ ਡਏ ਆ, ਸਵਰਗ ਭਾਲਦੇ ਆ। ਹਾਂਜੀ ਅਗਲਾ ਕੌਣ ਆ ਜੀ? ਹਾਂਜੀ ਅਰਜਨ ਜੀ, ਤੁਹਾਡੇ ਦੇ ਪਾਪ ਦਰਜਨ ਜੀ।
ਬਾਬਾ ਜੀ ਚੰਗੀ ਤਰ੍ਹਾਂ ਵੇਖੋ।